ਜੀ, ਅਗਰ ਤੁਸੀਂ ਹੋ ਗਏ ਹੋ ਮੱਛਰਾਂ ਤੋਂ ਪਰੇਸ਼ਾਨ, ਅਗਰ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਔਰ ਇਹ ਮੱਛਰ ਜੋ ਹੈ ਕੰਨਾਂ 'ਚ ਆ ਕੇ ਪੈਂ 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 ਕਰਦੇ ਆ, ਠੀਕ ਹੈ, ਪੱਖਾ ਚਲਾਉਂਦੇ ਹੋ ਤਾਂ ਨਹੀਂ ਜਾਂਦੇ। ਔਰ ਯਾਰ, ਇਹਨਾਂ ਨੇ ਬਹੁਤ ਦਿਮਾਗ ਖਰਾਬ ਕਰਿਆ ਹੁੰਦਾ। ਕਦੇ ਗਰਮੀ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਕੰਨ ਖਰਾਬ, ਉੱਪਰੋਂ ਦੀ ਯਾਰ ਇਹ ਸਕਿਨ ਦੇ ਉੱਤੇ ਇੰਨੇ ਸਾਰੇ ਰੈਸ਼ਿਸ ਹੋ ਜਾਂਦੇ ਆ, ਦੰਦੀਆਂ ਵੱਢ ਵੱਢ ਕੇ ਖੂਨ ਚੂਸ ਜਾਂਦੇ ਆ। ਤੇ ਉਹਨਾਂ ਦੇ ਲਈ ਇਹ ਜ਼ਬਰਦਸਤ ਪ੍ਰੋਡਕਟ ਹੈ, ਜਿਹਨੂੰ ਕਹਿੰਦੇ ਆ ਮੋਸਕੀਟੋ ਕਿਲਰ। ਇਹਨੂੰ ਕਹਿੰਦੇ Electric Shock. ਇਹਨੂੰ ਕੁਝ ਨਹੀਂ ਕਰਨਾ, ਇਹ ਸਿਰਫ 5 ਵੋਟ ਦਾ ਹੈ, ਕੋਈ ਤੁਹਾਡੀ ਬਿਜਲੀ ਨਹੀਂ ਖਾਣ ਲੱਗਿਆ। ਸਿਰਫ ਤੁਸੀਂ ਇਹਨੂੰ ਆਪਣੇ ਅਡਾਪਟਰ ਦੇ ਉੱਤੇ, ਸਿਰਫ ਇਹ ਤੁਹਾਨੂੰ USB ਇਹ ਤੁਹਾਨੂੰ ਨਾਲ ਮਿਲੂਗੀ ਔਰ ਇਹਨੂੰ ਤੁਸੀਂ ਅਡਾਪਟਰ ਦੇ ਨਾਲ ਤੁਸੀਂ ਪਲੱਗ ਕਰ ਦੇਣਾ ਔਰ ਇਹਨੂੰ ਤੁਸੀਂ ਇਹਦੇ 'ਚ ਅਟੈਚ ਕਰ ਦੇਣਾ। Then ਉਸ ਤੋਂ ਬਾਅਦ ਇਹ ਜਿਹੜੀ ਪਿੰਨ ਹੈ, ਇਹ ਤੁਸੀਂ ਸਿਰਫ ਇਹਦੇ 'ਚ ਲਗਾ ਦੇਣੀ ਹੈ ਔਰ ਇਹ ਔਨ ਹੋ ਜਾਊਗਾ। ਜਿੱਦਾਂ ਹੀ ਇਹ ਔਨ ਹੋਇਆ ਐਂਡ ਉਸ ਤੋਂ ਬਾਅਦ ਇਹਦੇ 'ਚ ਜਿੱਦਾਂ ਹੀ ਇਹ ਲਾਈਟ ਚੱਲੀ ਤਾਂ ਤੁਸੀਂ ਆਪਣਾ ਇੱਥੇ ਪਿਆ ਰਹਿਣ ਦਿਓ, ਸਾਰੀ ਰਾਤ ਤੁਸੀਂ ਸੁੱਤੇ ਰਹੋ। ਹੁਣ ਆਹ ਦੇਖੋ, ਜਿੱਦਾਂ ਹੀ ਮੈਂ ਲਾਈਟ ਬੰਦ ਕੀਤੀ ਤੇ ਇਹਦੇ 'ਚ ਦੇਖੋ ਇਦਾਂ ਦੀ ਲਾਈਟ ਹੈ, ਜਿਹੜਾ ਤੁਹਾਨੂੰ ਰਾਤ ਨੂੰ ਨਾਈਟ ਲੈਂਪ ਦੇ ਲਈ ਵੀ ਕੰਮ ਆਂਦਾ। ਔਰ ਇਹ Electric Shock ਆ, ਮੋਸਕੀਟੋ ਕਿਲਰ ਹੈ ਕਿ ਅਗਰ ਰਾਤ ਨੂੰ ਪਿਆ ਆ, ਜਿੱਦਾਂ ਹੀ ਮੱਛਰ ਇਹਦੇ ਆਸ-ਪਾਸ ਘੁੰਮਿਆ ਨਹੀਂ ਔਰ ਉਹਨੂੰ Electric Shock ਲੱਗ ਜਾਣਾ ਐਂਡ ਉਹਨੇ ਮਰ ਜਾਣਾ, ਠੀਕ ਹੈ। ਇਹਦੇ ਚ ਆ ਜਾਏਗਾ ਔਰ ਨਾਲ ਇਹਦੇ ਵਿੱਚ ਇੱਕ ਬੁਰਸ਼ ਮਿਲਦਾ ਹੈ, ਬੁਰਸ਼ ਦੇ ਨਾਲ ਤੁਸੀਂ ਆਪਣਾ ਇਹਦੇ ਵਿੱਚੋਂ ਮੱਛਰ ਤੁਸੀਂ ਕੱਢ ਵੀ ਸਕਦੇ ਹੋ, ਠੀਕ ਹੈ। ਮਾਰਕੀਟ 'ਚ ਲੈਣ ਜਾਓਗੇ, ਤੁਹਾਨੂੰ ਇਹੀ ਪ੍ਰੋਡਕਟ ਮਿਲਦਾ 900 ਜਾਂ 1000 ਰੁਪਏ ਦਾ। ਮੈਂ ਤੁਹਾਨੂੰ ਸਿਰਫ ਔਰ ਸਿਰਫ ਦਊਂਗਾ 400 ਰੁਪਏ ਦਾ। ਤੁਸੀਂ ਇਹਨੂੰ ਫ੍ਰੀ ਸ਼ਿਪਿੰਗ ਦੇ ਵਿੱਚ, ਤੁਹਾਨੂੰ ਫ੍ਰੀ ਕੋਰੀਅਰ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਘਰੇ ਡਿਲੀਵਰ ਕਰਵਾਉਂਗਾ, ਇਨਕਲੂਡਿੰਗ ਕੋਰੀਅਰ ਦੇ ਚਾਰਜਿਸ ਪੈਂਦੇ ਆ 400 ਦੇ ਵਿੱਚ।